ਗਿਆ ਪਿਆ ਆ ਮੂੰਹ।
ਮਨਵੀਰ, ਕਿਹਦਾ ਘਰ ਹੈ ਇਹ? ਸੱਜੇ।
ਇਹਦਾ।
ਕਿਹਦਾ ਆ?
ਪ੍ਰੀਤੀ ਦਾ ਘਰ ਕਿੱਥੇ ਆ ਗਿਆ ਓਏ?
ਹੂੰ ਉਹ ਪ੍ਰੀਤੀ।
ਕਿੱਥੇ ਆ ਪ੍ਰੀਤੀ ਦੀ ਫੋਟੋ ਲੱਗੀ, ਦੱਸ ਮੈਨੂੰ। ਕਿੱਥੇ ਲੱਗੀ ਪ੍ਰੀਤੀ ਦੀ ਫੋਟੋ? ਘੋੜਾ ਪ੍ਰੀਤੀ ਦਾ। ਘੋੜਾ ਕਹਿੰਦਾ ਪ੍ਰੀਤੀ ਦਾ।
ਜਸਲੀਨ ਬਾਹਰ ਚੋਰੀ ਚੋਰੀ ਦੇਖਦੀ ਆ।
ਉਹ ਭੱਜ ਗਈ, ਭੱਜ ਗਈ।
ਭੱਜ ਗਈ, ਭੱਜ ਗਈ, ਭੱਜ ਗਈ, ਭੱਜ
ਇਹ ਬਹੁਤ ਤੇਜ਼ ਹੈ ਇਹ ਵੀ ਅਮਨ।
ਤੁਹਾਨੂੰ ਆ।
ਹੂੰ।
ਇਹ ਹੁਣੇ ਹੀ ਉਹ ਕਰਦੀ ਹਟੀ ਆ। ਇਹਨਾਂ ਨੇ ਨਾ ਬੂਹਾ ਭੇੜਤਾ, ਮੂਹਰੇ ਮੰਜਾ ਰੱਖ ਕੇ ਇੰਨੀ ਕੁ ਥਾਂ ਛੱਡੀ, ਸਾਈਡ ਤੇ ਨਿਕਲ ਗਈ ਵਿੱਚੋਂ ਦੀ।
ਹਾਂ।
ਇੱਥੇ ਟੇਢੀ ਹੋ ਕੇ ਨਿਕਲ ਗਈ।
ਹਾਂ, ਇਹ।
ਬਸ।
ਵਾਹ ਜੀ ਵਾਹ। Welcome back to my YouTube channel guys, स्वागत है हमारे YouTube channel में आपका। आज हम ब्लॉग बनाने जा रहे हैं हिंदी में।
Hi everyone.
सभी लोगों की डिमांड थी कि आप हिंदी में ब्लॉग बनाओ और हमने आज हिंदी में ब्लॉग की शुरुआत की है।
ਆ ਬੀਬੀਆਂ ਬਿਠਾਈਆਂ।
बीबियां बैठियां हैं हमारे सामने, आप देख सकते हो। ਜੂਆਂ ਕੱਢ। ਰਾਤੀ ਗੱਲ ਹੋਈ ਸੀ ਇਦਾਂ ਵੀ ਰਾਤੀ ਆਪਾਂ ਚੱਲ ਗਏ ਸੀ ਇੱਥੋਂ ਲੜ ਕੇ ਘਰੇ। ਪ੍ਰੀਤੀ ਕਰਦੀ ਸੀ ਪਰੇਸ਼ਾਨ ਤੇ ਆਪਾਂ ਚੱਲ ਗਏ ਘਰੇ। ਸਿੱਧੀ ਜਿਹੜੀ ਗੱਲ ਆ, ਮੈਨੂੰ ਕਹਿੰਦੀ ਉੱਧਰ ਚੱਲ, ਆਪਾਂ ਗੱਡੀ ਦੀ ਛਾਲ ਮਾਰੀ, ਆਪਾਂ ਘਰੇ ਚੱਲ ਗਏ। ਆਪਾਂ 2 ਵਜੇ ਘਰੇ ਪਹੁੰਚੇ ਆ ਤੇ 9:30 ਉੱਠ ਕੇ ਆਪਾਂ ਆ ਗਏ।
ਆਪਾਂ ਤਾਂ ਆਰਾਮ ਨਾਲ ਸੌਂ ਗਏ।
ਬਸ ਗੱਲਾਂ ਦੋ ਆ।
ਟੈਨਸ਼ਨ ਪਾਈ ਰੱਖੀ ਸਾਰੀ ਰਾਤ।
ਹੈਂ?
ਮੈਨੂੰ ਟੈਨਸ਼ਨ ਪਾਈ ਰੱਖੀ ਸਾਰੀ ਰਾਤ।
ਮੰਮੀ ਸੁੱਤੀ ਨੀ ਸਾਰੀ ਰਾਤ।
ਘਰੇ ਜਾਂਦੇ ਵੀ ਖਹਿੜਾ ਨਹੀਂ ਛੱਡਿਆ।
ਘਰੇ ਵਾ ਵੀਡੀਓ ਕਾਲ ਲਾ ਕੇ ਸੁੱਤਾ, ਆਹ ਜਿਹਾ ਹਾਲ ਆ। ਕੋਈ ਨੂੰ ਆਇਆ ਘਰੇ, ਕੋਈ ਨੂੰ ਲੈ ਕੇ ਆਇਆ, ਕੀ ਕੁਝ ਆਇਆ, ਕਿਹਦੇ ਨਾਲ ਆ ਘਰ। ਉੱਠ ਕੇ ਭਰਾ ਲੰਮਾ ਪਿਆ, ਉੱਠ ਕੇ ਦਰਵਾਜ਼ਾ ਖੋਲ, ਦਰਵਾਜ਼ਾ ਖੋਲ, ਦਿਖਾ ਵਿਹੜੇ ਚ ਕੌਣ ਆ, ਹੈਂ? ਬਾਥਰੂਮ 'ਚ ਜਾ ਕੇ ਦੇਖ, ਬਾਥਰੂਮ ਚੈੱਕ ਕਰਾ, ਕੋਠੇ ਤੇ ਜਾ ਕੇ ਕੋਠਾ ਦਿਖਾ, ਰਸੋਈ ਦਿਖਾ। ਉੱਪਰ ਆ ਵਾ, ਓਏ ਹੋਏ ਹੋਏ ਹੋਏ। ਵੀਡੀਓ ਕਾਲ ਆਈ, ਵੀਡੀਓ ਕਾਲ ਸਾਹਮਣੇ ਲੱਗੀ, ਫੇਰ ਸੁੱਤਾ। ਫੇਰ 3:30 ਫੋਨ ਕੱਟਿਆ, ਫੇਰ ਦੁਬਾਰਾ ਫੋਨ ਕਰ ਕੱਟਿਆ, ਭਰਾਵਾ ਸੁੱਤੀ ਨਹੀਂ। ਓਏ ਰੱਬਾ ਮੇਰਿਆ। अरे गाइस, क्या चल रहा है हमारी जिंदगी में? ਜ਼ਿੰਦਗੀ ਤਾਂ ਖੱਬੜ ਡੱਬੜ ਹੋਈ ਪਈ ਹੈ।
ਇਹ ਗੱਲ ਤੁਸੀਂ ਦੱਸਿਓ ਸਹੀ ਆ ਕਿ ਗਲਤ ਆ?
ਗਲਤ ਆ, ਗਲਤ ਆ, ਸਾਰਿਆਂ ਨੇ ਕਹਿਣਾ ਗਲਤ ਆ। ਗਲਤ ਹੀ ਆ, ਗਲਤ ਨੂੰ ਗਲਤ ਹੀ ਕਹਿਣਗੇ ਅਗਲੇ।
ਹੁਣ ਜਿੱਥੇ ਮੈਨੂੰ ਸ਼ੱਕ ਸੀ, ਠੀਕ ਆ, ਉਹ ਤਾਂ ਚਲੋ ਸ਼ੱਕ ਮੇਰਾ ਬਣਦਾ ਸੀਗਾ। ਠੀਕ ਆ।
ਸ਼ੱਕ ਕਿਹੜਾ 12 ਵਜੇ ਇੱਥੋਂ ਗਿਆ, ਕਿਹੜਾ ਤੂੰ ਕਿਹਨੂੰ ਮੈਂ ਬਿਠਾਉਣਾ ਜਾ ਕੇ ਨਾਲ ਆਪਣੇ?
ਤੁਸੀਂ ਗਏ ਤੁਸੀਂ ਗਏ।
ਤੈਨੂੰ ਯਕੀਨ ਹੀ ਨਹੀਂ ਮੇਰੇ ਤੇ। ਗਿਆ ਜੀ ਮਰਜੀ, ਤੈਨੂੰ ਯਕੀਨ ਹੀ ਨਹੀਂ ਹੈਗਾ ਮੇਰੇ ਤੇ। ਮੁੱਕਦੀ ਗੱਲ ਇੱਥੇ ਆਉਂਦੀ ਆ। ਸਾਰਿਆਂ ਨੂੰ ਦੱਸੋ ਵੀ ਗੱਲ ਗਲਤ ਕਿ ਨਹੀਂ? ਸਾਰੇ ਗਲਤ ਕਹਿਣਗੇ ਤੈਨੂੰ। ਹੁਣ ਮੈਂ ਕਹਿਤਾ ਨਾ ਗਲਤ, ਤੂੰ ਗਲਤ ਕਹਿਣਗੇ ਤੈਨੂੰ।
1 ਵਜੇ।
ਨਾ ਨਾ ਨਾ।
ਇਹ ਕੋਈ ਕੰਮ ਥੋੜ੍ਹਾ ਆ ਵੀ ਤਾਂ ਫੋਨ ਵੀਡੀਓ ਕਾਲ ਚਲਾ, ਆਹ ਦਿਖਾ, ਉਹ ਦਿਖਾ, ਲੈ ਕੀ ਕਰਦਾ ਪਿਆ ਆ, ਬਾਥਰੂਮ ਚੈੱਕ ਕਰਾ, ਕਮਰੇ ਚੈੱਕ ਕਰਾ, ਕਿਸੇ ਦੇ ਨਾਲ ਆ ਤੂੰ, ਕਿਸੇ ਨੂੰ ਲੈ ਕੇ ਗਿਆ ਆ, ਕੀ ਕਰਦਾ, ਕੀ ਆ, ਕੀ what happen ਯਾਰ, ਕੀ ਬਿਮਾਰੀ ਹੈ ਕੀ ਯਾਰ, ਕੀ ਹੋਇਆ?
ਦੱਸਾਂ?
ਗਏ ਕਿਹਨੂੰ ਪੁੱਛ ਕੇ ਸੀ, ਇਹ ਦੱਸੋ ਪਹਿਲਾਂ ਮੈਨੂੰ।
ਜਿੱਥੇ ਮਰਜੀ ਜਾ।
ਅਸੀਂ ਵੀ ਚੱਲੇ ਹੁਣ।
ਜਾ ਜਾ ਨਿਕਲ।
ਹੁਣ ਸਾਨੂੰ ਵੀ ਕੁੜੀਆਂ ਨੂੰ ਇੰਜੋਏ ਕਰਨ ਦਾ ਹੱਕ ਹੈਗਾ ਆ।
ਜਾਓ ਫੇਰ ਕਰੋ ਇੰਜੋਏ, ਮੇਲਾ ਲੱਗਾ ਟਾਂਡੇ, ਦੇਖਿਓ ਜਾ ਕੇ।
ਅਸੀਂ ਤਾਂ ਜਾਣਾ ਨਹੀਂ।
ਹਾਂ, ਮੈਂ ਵੀ ਜਾਇਆ ਆ ਇੱਥੋਂ ਬਾਹਰ ਨਿਕਲ ਜਾਵੇ ਬਿਕੇ ਨਾ ਮਾਇਆ। ਹਾਂ,
ਆਉਣਾ
ਉਹ ਕਹਿੰਦਾ
ਆਹ ਦੇਖੋ ਕੀ ਕਰਦਾ ਮਨਵੀਰ।
ਕਹਿੰਦਾ ਆਉਣਾ।
ਇਹ ਦੋਨੋਂ ਜਣੇ ਸਾਈਕਲ ਹੀ ਧੋ ਕੇ ਹਟੇ ਆ, ਦੇਖੋ ਕਿੰਨੀ ਸੋਹਣੀ ਸਾਈਕਲ, ਜਿੱਦਾਂ ਬਹੁਤ ਸਿਆਣੇ ਨੇ।
ਮੈਂ ਗਾਣਾ ਸੁਣਾਵਾਂ ਇੱਕ? ਜਾਨੇ ਦਰਵਾਜ਼ੇ ਨੂੰ ਸੀ ਲਾਈਆਂ ਪੱਲੀਆਂ,
ਅੱਗੇ
ਬੜੀ ਵਾਰੀ
ਗਾਣਾ ਹੀ ਨਹੀਂ ਆਇਆ।
ਮੁਸੀਬਤਾਂ ਮੈਂ ਝੱਲੀਆਂ,
ਅੱਗੇ ਇਹ ਬੰਦਾ ਜਿਹੜਾ ਹੈ
ਤਗੜਾ ਜੋ ਠੱਕਿਆ ਮੇਰੇ ਪਾਣੂ ਰੇ ਹੁਣ ਜਿੱਤਾਂ।
ਔਖਾ। ਏਦਾਂ ਦਾ ਤੁਹਾਨੂੰ ਸਿੰਗਰ ਚਾਹੀਦਾ, ਦੱਸ ਦਿਓ। ਜੇ ਤੁਹਾਨੂੰ ਇਹ ਸਿੰਗਰ ਚਾਹੀਦਾ, ਫ੍ਰੀ ਬੁਕਿੰਗ ਆ, ਕੋਈ ਪੈਸਾ ਨਹੀਂ ਲਊ, ਨਾ ਦੇਣੇ ਨਾ ਪੈਸੇ ਲੈਣੇ, ਠੀਕ ਹੈ।
ਬੁਕਿੰਗ, ਫ੍ਰੀ ਬੁਕਿੰਗ, ਫ੍ਰੀ ਬੁਕਿੰਗ। ਦੋ ਆਵਾਜ਼ ਹੀ ਇਦਾਂ ਦੀ, ਕੀ ਕਰੇ ਬੰਦਾ।
ਅੱਜ ਵਿਚਾਰੇ ਨੇ ਜਿਮ ਤਾਂ ਲਾਈ ਨੀ, ਪੰਪ ਦੇ ਨਾਲ ਹਵਾ।
ਪੰਪ ਬਹੁਤ ਮਾਰੇ, ਗੱਡੀ ਪੈਂਚਰ ਹੋ ਗਈ।
ਮੈਂ ਕੀ ਕਰਨੀ ਹਾਂ ਮੰਮੀ, ਅੱਜ ਪੰਪ ਦੇ ਨਾਲ ਵਿਚਾਰਾ ਹਵਾ ਏਦਾਂ ਦਾ ਕਰੀ। ਮੈਂ ਕਿਹਾ ਵਿਕਰਮ ਜਿਮ ਲਾ ਕੇ ਆਏ,
ਜੈ ਇੱਥੇ ਆ ਕੇ ਲਾਈ।
ਕਹਿੰਦਾ ਜਿਮ ਲਾ ਕੇ
ਜਾਣ ਕੇ ਮਜ਼ਾਕ ਉਡਾਉਂਦੀ, ਕਹਿੰਦੀ ਜਿੰਮ ਲਾ ਕੇ ਆਇਆ, ਇਹਨੂੰ ਪਤਾ ਵੀ ਹਵਾ ਭਰਨ ਦੇ ਆ, ਪੰਪ ਵੱਜਣ ਦੇ।
ਆਏ ਮੇਰੀ ਧੌਣ। ਰਾਤੀ ਰਾਤੀ ਦਾ ਬੋਲਦੇ ਵੀ ਨਹੀਂ।
ਪੈਰ ਵੀ ਨਾਲ ਹੀ ਧੋ ਹੋ ਗਏ।
ਆਹ ਤਾਂ ਸਰਵਿਸ ਕਹਿੰਦੇ ਗੱਡੀ ਦੀ।
ਇਹ ਟਾਇਰ ਵੀ ਨਾਲ ਧੋ ਗਿਆ। ਦੇਖ ਗੱਡੀ ਦੇਖੋ ਉਹਨਾਂ ਨੇ ਕਿੰਨੀ ਸੋਹਣੀ ਧੋਤੀ।
ਪੈਰ ਪੈਰ ਵੀ ਨਾਲ ਹੀ ਧੋ ਹੋ ਗਏ। ਆਹ ਪੈਰ ਵੀ ਨਾਲ ਹੀ ਧੋ ਹੋ ਗਏ ਮੇਰੇ। ਚੱਲ ਮੈਨੂੰ
ਚਲੋ ਜੀ, ਅਸੀਂ ਤਾਂ ਹੁਣ ਕਰਨ ਦੇ ਤਿਆਰੀਆਂ ਕਿੱਥੇ ਜਾਣ ਦੀਆਂ ਇੰਨਾ ਨਹੀਂ ਪਤਾ ਹੈਗਾ। ਕਹਿੰਦੇ ਸੀਗੇ ਜਾਣਾ ਆ ਘੁੰਮਣ ਫਿਰਨ, ਬਸ ਇੰਨਾ ਨਹੀਂ ਪਤਾ ਕਿੱਧਰ ਜਾਣਾ।
ਕਿੱਥੇ ਜਾਣਾ ਘੁੰਮਣ ਫਿਰਨ? ਐਵੇਂ ਪੰਪ ਮਾਰੀ ਜਾਂਦੀ ਹਵਾ 'ਚ।
ਜਾਣਾ ਹੀ ਘੁੰਮਣ ਫਿਰਨ ਅਸੀਂ ਜਾਣਾ ਹੀ, ਤੁਹਾਡੇ ਨਾਲ ਤਾਂ ਸਲਾਹ ਹੀ ਨਹੀਂ ਕੀਤੀ।
ਹਵਾ ਭਰ ਗਈ ਟਾਇਰ 'ਚ।
ਚੱਲ ਵਧੀਆ ਹੋਇਆ।
ਸੋਰੇ ਤੋਂ ਹਵਾ ਭਰੀ ਭਰਾਵਾ, ਖੜਕਦੀ ਬਹੁਤ ਹੀ ਪਿੱਛੋਂ ਸਟੱਪਣੀ
ਸਵੇਰੇ ਮੈਨੂੰ ਬੋਲਣ ਲੱਗ ਗਏ, ਤੇਰੇ ਕਰਕੇ ਹੋਇਆ ਇਹ ਸਭ ਕੁਝ, ਤੇਰੇ ਕਰਕੇ ਹੋਇਆ, ਤੂੰ ਮੈਨੂੰ ਭੇਜਿਆ, ਤੂੰ ਮੈਨੂੰ ਏਦਾਂ ਕੀਤਾ ਓਦਾਂ ਕੀਤਾ।
ਸਟੱਪਣੀ ਖੜਕਦੀ ਸੀ ਸਟੱਪਣੀ। ਤੈਨੂੰ ਕਹੂੰਗਾ ਮੈਂ।
ਕਾਹਦੇ ਲਈ?
ਗੇੜੇ ਮਾਰਦਾ
ਉਹ ਵੀ ਲੈ ਚੱਕ ਲਈ।
ਬਿਨਾਂ ਵਜ੍ਹਾ ਤੋਂ ਫਿਰਦਾ ਨੀ ਮੇਰੇ ਪਿੰਡ ਦੇ ਗੇੜੇ ਮਾਰਦਾ, ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ
ਇਹ ਕੀ ਹੁੰਦਾ ਪਿਆ? ਇਹ ਕੀ?
ਉਹ ਵੀ ਲੱਤ ਮਾਰਦੀ ਨਾਲ।
ਨੀ। ਮੈਂ ਵੀ ਦੇਖਦੀ ਉਹਨੂੰ ਬੜਿਆਂ ਦਿਨਾਂ ਤੋਂ, ਉਹ ਵੀ ਦੇਖਦਾ ਫਿਰਦਾ
ਗਾਣੇ ਚੱਲ ਰਹੇ ਆ ਸਾਰੇ ਸੁਣ ਰਹੇ ਆ।
ਸਿੰਗਰ ਆਏ,
ਨੀ ਮੇਰੇ ਪਿੰਡ ਦੇ ਗੇੜੇ ਮਾਰਦਾ।
ਸਿੰਗਰ ਆਏ ਤੇ।
Good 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 job, good job.
ਬਸ ਕਰ, ਬਸ ਕਰ, ਅੱਗੇ ਸਾਰੇ ਕਹਿੰਦੇ ਆ ਸਹਿਰ ਨੇ ਫੇਲ ਹੋ ਜਾਣਾ।
ਆਹੋ, ਤੇ ਕਿਸੇ ਟਾਈਮ ਕਰੀਦਾ ਹੀ ਏਦਾਂ ਆ। ਅਸੀਂ ਜਦੋਂ ਸਾਡਾ ਨਹੀਂ ਮੂਡ ਹੁੰਦਾ, ਅਸੀਂ ਨਹੀਂ ਬੁਲਾਉਣਾ ਹੁੰਦਾ, ਅਸੀਂ ਇੱਕ ਦੂਜੇ ਦੇ ਮੂੰਹ ਏਦਾਂ ਬਣਾ
ਹਾਂ,
ਕਾਈ ਓਏ।
ਜਿਹੜੇ ਇਹਨੇ ਮੈਂ ਨਹੀਂ
ਕਾਈ
ਖਿਜਣ ਲੱਗ ਜਾਣਾ।
ਇਹਨੇ ਖਿਜਣ ਲੱਗ ਜਾਣਾ।
ਖਿਜਣ ਲੱਗ ਜਾਣਾ ਇਹਨੇ।
ਇਹ ਤੂੰ ਬੁਲਾ ਮੈਨੂੰ
ਇਹ ਨਹੀਂ ਚੱਲ, ਤੂੰ ਆਪਾਂ ਸਹੀ ਰਹੀਏ।
ਆਪਾਂ ਕਹਿਣਾ ਜੇ ਆਪਾਂ ਸਹੀ ਰਵਾਂਗੇ ਨਾ, ਫੇਰ ਨਹੀਂ ਇਹਨੇ ਕੁਝ ਵੀ ਕਹਿਣਾ। ਆਹੋ।
ਸਾਨੂੰ ਦੇਖਦਾ ਹੁੰਦਾ ਵੀ ਇਹ ਸਹੀ ਰਹਿੰਦੇ ਫੇਰ ਆਪ ਜਿੰਨਾ ਮਰਜ਼ੀ।
ਹਾਂ, ਤੇ ਜੇ ਸਾਡਾ ਮੂੰਹ ਬਣਿਆ ਨਾ, ਲੈ ਤਾਂ ਤੜਫਲ ਮਿੱਟੀ ਕਿੱਦਾਂ ਚੜਦੀ।
ਫੇਰ ਨਹੀਂ ਸਾਡੀ ਕੋਈ ਚੀਜ਼ ਬਚਦੀ।
ਹਾਂ,
ਦੱਸੋ ਜੀ, ਸਾਰਿਆਂ ਦੇ ਘਰਾਂ 'ਚ ਭਾਂਡੇ ਖੜਕਦੇ ਕਿ ਨਹੀਂ ਖੜਕਦੇ?
ਖੜਕਦੇ ਹੋਣਗੇ, ਪਰ
ਕਿਤੇ ਜ਼ਿਆਦੇ ਖੜਕਦੇ ਆ,
ਸਾਡੇ ਜ਼ਿਆਦੇ ਖੜਕਦੇ।
ਕਿੱਦਾਂ ਥੋੜੇ ਖੜਕ, ਸਾਡੇ ਜ਼ਿਆਦਾ ਖੜਕਦੇ ਆ, ਪਰ ਏਦਾਂ ਨਹੀਂ ਖੜਕਦੇ।
ਕਿਤੇ ਘੱਟ ਖੜਕਦੇ ਆ।
ਹਾਂ।
ਪਰ ਸਾਡੇ ਇੰਨੇ ਖੜਕਦੇ ਨਹੀਂ, ਬਸ ਏਦਾਂ ਆ ਕਿ ਬਸ ਖੜਕ।
ਨਹੀਂ, ਅਸੀਂ ਆਪ ਖੜਕਾਈ
ਫੇਰ ਗਈ।
ਦਾ ਮਕੈਨਿਕ ਘਰੇ ਹੀ ਆ ਚੁੱਕੇ ਆ। ਆਹ ਦੇਖ ਲਓ ਜੀ,
ਇਹ ਗੱਡੀ ਖੋਲੀ ਰਾਤ ਦਾ 24 ਘੰਟੇ।
ਸਾਰਾ ਮਰੋੜ ਦੂੰ ਸਾਰਾ ਹੀ ਤੈਨੂੰ।
ਸਾਡਾ ਮਕੈਨਿਕ ਦੇਖ ਲਓ।
ਕਿਉਂਕਿ ਅਸੀਂ ਸਹੀ ਰਹੀਏ ਤੇ ਸਾਡਾ ਮੁੰਡਾ ਵੀ ਸਹੀ ਰਹਿੰਦਾ। ਜੇ ਅਸੀਂ ਗੁੱਸੇ ਆ ਤਾਂ ਫੇਰ ਸਾਡਾ ਕੋਈ ਬਚਾਅ ਨਹੀਂ।
ਕੋਈ ਵਿਚਾਰ ਨਹੀਂ। ਕਿੱਦਾਂ, ਠੀਕ ਹੋ?
ਫੜੀ ਫੜੀ ਨੂੰ ਫੜੀ।
ਨਹੀਂ, ਉਹ ਰਹਿਣ ਦੋ, ਉਹਨੂੰ ਖੇਡ ਲੈਣ ਦੋ। ਆਹ ਦੇਖ ਲਓ, ਗੋਡਾਊਨ ਬਣ ਕੇ ਆਉਂਦਾ ਇੱਧਰ ਨੂੰ।
ਪਰ ਸਾਡੀ ਖੁਸ਼ੀ ਦੀ ਲੜਾਈ ਹੁੰਦੀ ਰੋਸ਼ਨ, ਸਾਡੀ ਗੁੱਸੇ ਵਾਲੀ ਲੜਾਈ ਨਹੀਂ ਹੁੰਦੀ, ਸਾਡੀ ਖੁਸ਼ੀ ਦੀ ਹੁੰਦੀ ਆ।
ਮੇਰੇ ਬਾਲ ਪਤਾ ਨੀ ਕਾਹ ਰੁੱਖੇ ਰੁੱਖੇ ਜਿਹੇ ਹੋ ਗਿਆ ਫਿਰ।
ਅਸੀਂ ਜ਼ਿਆਦਾ ਟਾਈਮ ਗੁੱਸੇ ਨਹੀਂ ਰਹਿ ਸਕਦੇ।
ਸਾਡੇ ਗੁੱਸੇ ਨਹੀਂ ਰਹੀਦਾ ਜ਼ਿਆਦਾ ਟਾਈਮ।
ਬਹੁਤ ਖੁਸ਼ ਬਹੁਤ ਰਹਿੰਦੇ ਆ।
ਬਾਬਾ, ਇੱਕ ਘਰ ਵਿੱਚ ਰਹਿਣਾ ਹੋਵੇ ਤਾਂ ਗੁੱਸੇ ਨਹੀਂ ਰਹਿ ਹੁੰਦਾ,
ਨਹੀਂ ਰਹਿ ਹੁੰਦਾ।
ਹਾਂ,
ਕਿਉਂਕਿ ਕੰਮ ਹਰ
ਇੱਕ ਜਦੋਂ ਕੰਮ ਵੀ ਓਦਾਂ ਦਾ ਹੋਵੇ ਨਾ, ਫਿਰ ਵੀ ਨਹੀਂ ਰਹਿ ਹੁੰਦਾ। ਆ ਕੱਲ ਪਰਸੋਂ ਮੰਮੀ ਠੀਕ ਨਹੀਂ ਸੀ, ਮੰਮੀ ਆਪਣਾ ਮੰਜਾ ਡਾ ਕੇ ਬਾਹਰ ਬਹਿ ਗਏ।
ਬੋਲਦੀ ਨਹੀਂ ਬਿਮਾਰ ਕਰਕੇ ਜ਼ਿਆਦਾ, ਨਹੀਂ ਤਾਂ ਅੱਗੇ ਮਾਤਾ
ਮੇਰੀ ਮੈਂ ਕੱਲ
ਹਾਂ,
ਬੋਲਦੀ ਰਹਿੰਦੀ।
ਬਿਲਕੁਲ ਠੀਕ ਨਹੀਂ ਸੀ, ਮੈਂ
ਸੰਤਰੇ ਤੋੜਨ ਕਿੰਨੇ ਕਿੰਨੇ ਜਾਣਾ ਨਾਲ ਮੇਰੇ ਚੋਰੀ ਡਾਕਾ ਲਾਉਣ?
ਮੈਂ
ਨਹੀਂ, ਉਹ ਬੰਨ ਹੋਣਾ।
ਮੈਂ ਜਾਣਾ, ਮੈਂ ਵੀ ਤੁਹਾਡੇ ਨਾਲ ਆ।
ਆਹੋ।
ਮੈਂ
ਉਹ ਇੱਕ ਦੂਜੇ ਨੂੰ ਦੇਖਣਾ ਪੈਂਦਾ।
ਮੈਂ ਤੁਹਾਡੇ ਨਾਲ ਆ।
ਸਾਰੇ ਕਹਿੰਦੇ ਮਾਤਾ ਜੀ ਬੋਲਦੀ ਨਹੀਂ ਵਿੱਚ।
ਮੇਰਾ ਕੱਲ ਬਹੁਤ
ਮੈਂ ਕਿਹਾ ਮਾਤਾ ਠੀਕ ਨਹੀਂ ਤਾਂ ਨਹੀਂ ਬੋਲਦੀ ਵਿੱਚ।
ਠੀਕ ਹੈ ਜੀ, ਮੈਂ ਤਾਂ ਹਾਲ ਪਤਾ ਕਿੰਨੀ ਮੰਦੀ ਆ।
ਨਹੀਂ ਬੋਲ ਹੁੰਦਾ ਕਈ ਵੇਲੇ, ਹੁਣ ਤਾਂ ਫਰਕ ਆ ਉਦਾਂ, ਪਹਿਲਾਂ ਨਹੀਂ ਬੋਲ ਹੁੰਦਾ ਸੀ।
ਹਾਂ, ਨਾਲੇ ਉਹ ਵੀ ਕੱਲੀ ਵੀ ਨਹੀਂ ਬੋਲਦੀ, ਜੇ ਤੁਸੀਂ ਬੁਲਾਉਂਗੇ ਤੇ ਫੇਰ ਹੀ ਘਰ ਦਊਗੀ।
ਹਾਂ, ਹੁਣ ਇਕੱਠੇ ਬਹਿ ਕੇ ਬੋਲ
ਹੂੰ।
ਤੁਸੀਂ ਏਦਾਂ ਇਕੱਠੇ ਬਹਿ ਕੇ, ਜਦੋਂ ਇਕੱਠੇ ਰਿਹਾ ਕਰੋ, ਫੇਰ ਬੰਦੇ ਦਾ ਦਿਲ ਉਧਰੇ ਪੈ ਜਾਂਦਾ।
ਉਹ ਵੀ ਡੈਡੀ ਘਰੇ ਹੁੰਦੇ, ਅੱਗੇ ਮਾਤਾ ਲੜਦੀ ਰਹਿੰਦੀ, ਹੁਣ ਡੈਡੀ ਕੰਮ ਤੇ ਜਾਂਦੇ ਆ।
ਕਿੱਥੇ ਚੱਲੇ? ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾਓ, ਆ ਜਾਓ, ਚਲੋ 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 ਚਲੋ। ਕਹਿੰਦਾ ਮੈਂ ਵੀ ਜਾਣਾ ਆ।
ਜਾਣਾ ਮੈਂ ਨਹੀਂ ਜਾਣਾ।
ਅੱਜ ਇੰਨੀ ਬਿਕੋ, ਅੱਜ ਇੰਨੀ ਜ਼ਿਆਦਾ ਗਰਮੀ ਨਾ, ਅੱਜ ਇੰਨੀ ਜ਼ਿਆਦਾ ਗਰਮੀ ਪਤਾ।
ਅਮਨ ਕਹਿੰਦੀ ਜਿਹੜੀ ਗੱਡੀ 'ਚ ਬੈਠੀ ਨੂੰ ਭਰਾ ਮੋਰੇ।
ਹਾਂ, ਆ ਜਾਓ। ਮੈਂ ਕੀ ਕਹਿੰਨੀ ਆ, ਇੰਨੀ ਜ਼ਿਆਦਾ ਗਰਮੀ ਹੋਈ ਸੀ ਨਾ, ਤੇ ਮਨਵੀਰ ਦਾ ਹਾਲ ਪੂਰਾ ਲਾਲ ਹੋਇਆ ਪਿਆ ਸੀ ਮੂੰਹ ਇਹਦਾ।
ਲੋ ਜੀ ਗਾਇਸ, ਚੱਲੇ ਆ ਜੀ ਚੋਰੀ ਕਰਨ,
ਹਾਂ, ਚੋਰੀ ਸਹੀ।
ਕਿੱਥੇ?
ਜਿੱਥੇ ਕਦੀ ਨਹੀਂ ਕੋਈ ਗਿਆ ਚੋਰੀ ਕਰਨ।
ਮਨਵੀਰ ਕਹਿੰਦਾ ਚੋਰੀ।
ਚੋਰੀ ਕਰਨ ਚੱਲੇ। ਚੋਰੀ ਦੇ ਵਿੱਚ ਸ਼ਾਮਲ ਨੇ ਰੋਸ਼ਨ ਲਾਲ ਜੀ, ਅਮਨਪ੍ਰੀਤ 6875।
ਦੇਖ ਲਓ, ਨਾਲ ਹੀ ਬਣ ਜਾਣਾ ਉਹਨੇ। ਫਾੜ ਫਿਰ। ਓਰੇ ਓਰੇ ਲਮਕਦਾ, ਓਰੇ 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 ਥੱਲੇ, ਉਹ
ਕਿੱਥੇ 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 ਮੋਰ? ਕਿੱਥੇ ਕਿੱਥੇ ਕਿੱਥੇ? ਓਏ ਉਹ ਮੋਰ, ਉਹ ਮੋਰ, ਉਹ ਮੋਰ, ਇਹ ਮੋਰ ਉਹ ਥੱਲੇ ਲਟਕਦੇ।
ਓਰੇ ਪੈਰ ਲਮਕਦੇ ਥੱਲੇ।
ਇਹ ਮੋਰ ਕਿੰਨਾ ਸੋਹਣਾ। ਇਹ ਚੁੱਪ ਚੁੱਪ ਚੁੱਪ
ਵੱਡਾ ਆ।
ਤੁਹਾਡੇ ਪੈਰ ਰੱਖਣ ਦੇ ਸਾਰੇ ਦੌੜ ਜਾਣਾ।
ਚੁੱਪ ਚੁੱਪ ਚੁੱਪ
ਵੀ ਕੋ ਰੋਟੀ ਜ਼ਮੀਨ ਚ ਉਹਨੂੰ ਪਤਾ ਲੱਗ ਜਾਂਦਾ।
ਚੁੱਪ ਚੁੱਪ। ਉਹ ਨੇ ਮੋਰ ਲਟਕਦਾ ਥੱਲੇ।
ਮੋਰ ਦੇਖੋ ਮੋਰ। ਓਏ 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 ਓਏ, ਉਹ ਜਾਂਦਾ। ਦੇਖੋ ਕਿੰਨਾ ਸੋਹਣਾ ਮੋਰ। ਮੋਰ ਨਹੀਂ ਆ ਹੋਰ। ਉਹ ਚਲ ਗਈ, ਉਹ ਜਾਂਦੀ, ਉਹ ਦੇਖੋ ਜਾਂਦੀ ਮੋਰਨੀ। ਇਹਦੀ ਉਧਰ ਜਗ੍ਹਾ ਆ ਪੀਰਾਂ ਦੀ।
ਆ ਪੀਰਾਂ ਦੀ ਆ।
ਹਾਂ, ਉਧਰ ਜਗ੍ਹਾ ਆ।
ਆ ਪਤਾ ਡੰਡਾ ਲੈ ਚਲੇ।
ਬਹੁਤ ਮਜ਼ਾ ਆਇਆ ਨਾ। ਕਹਿੰਦੀ ਟੱਟੀਆਂ ਕਰਨ ਤਾਂ ਨਹੀਂ ਆਏ, ਜ਼ਿੰਦਗੀ ਜਿਉਣ ਆਏ ਆ।
ਨੋ।
ਸਹਿਜ ਮਨਵੀਰ ਫੜ ਕੇ ਰੱਖੀ।
ਸੰਤਰੇ ਦਾ ਬਾਗ ਤਾਂ ਖਾਲੀ ਹੋਇਆ, ਇੱਥੋਂ ਕੀ ਲੱਭਣਾ ਤੁਹਾਨੂੰ?
ਅਗਲਿਆਂ ਨੇ ਨਿੱਕੇ ਨਿੱਕੇ ਛੱਡੇ ਆ।
ਆਹੋ ਆਹੋ।
ਆਹ ਲੈ ਨਿੱਕਾ ਛੱਡਿਆ, ਆ ਦੇ ਲਾ। ਆਹ ਲੱਗਾ ਉੱਪਰ ਇੱਕ, ਉਹ ਵਧੀਆ ਉਹ ਦੇਖੋ।
ਇਹ ਕਿੱਥੇ ਆ, ਕਿੱਥੇ ਆ? ਉਹ ਨਹੀਂ, ਉਹ ਛੋਟਾ ਹੈ।
ਲੂਣਾ ਵੀ ਹੋਣਾ ਜਿੱਥੇ ਹੁਣੇ ਆ, ਜਿੱਥੇ ਜ਼ਿਆਦੇ ਹੋਏ ਉੱਥੇ ਲੂਣਾ ਵੀ ਹੋ ਸਕਦਾ।
ਅੱਛਾ,
ਕਿਤੇ ਨੀ ਜ਼ਿਆਦੇ ਹੈਗੇ।
ਕਿੱਥੇ ਜ਼ਿਆਦਾ ਆ ਗਈ ਇਹਦਾ ਕੀ ਤੋੜਨਾ ਭਾਜੀ। ਮੋਰ ਦਿਖਾਵਾਂ ਤੇ ਉਹੀ ਬਹੁਤ ਵਧੀਆ ਹੈ, ਲੋਕੇਸ਼ਨ ਹੀ ਬੜੀ ਵਧੀਆ ਹੈ
ਤਾਂ ਲੋਕੀ ਪ੍ਰੀ ਵੈਡਿੰਗ ਸ਼ੂਟ
ਹੋਰ
ਹਨਾ। ਦੇਖ ਕਿੰਨੀ ਵਧੀਆ।
ਤੂੰ ਜਾਣਾ ਉੱਪਰ ਜਾਇਆ ਲੈ
ਹਾਂ ਹਾਂ,
ਹੋਰ ਇੱਧਰ ਮੱਝ
ਆਹ ਪਿੰਡ ਵੀ ਨਿਕਲਣਾ।
ਉਹ ਬੱਲੇ ਬੱਲੇ ਬੱਲੇ,
ਪਹਾੜੀਆਂ ਹੀ ਆ ਇਹ, ਹੋਰ ਕੀ ਆ?
ਪਹਾੜੀਆਂ ਕਿੱਥੇ ਆ?
ਉਹੀ ਤਾਂ ਗੱਲ ਆ।
ਪਹਾੜੀਆਂ ਵਾਂਗੂ ਹੀ ਆ।
ਪਹਾੜੀਆਂ ਵਾਂਗੂ ਹੀ ਆ ਮਤਲਬ ਕੰਮ ਲੈ ਤਾਂ। ਓਏ ਹੋਏ ਹੋਏ, ਸਾਡੀ ਟੀਮ ਤੁਸੀਂ ਦੇਖ ਸਕਦੇ ਹੋ ਜੀ ਸਾਰੇ ਜਣੇ।
ਲੈ ਸਾਡਾ ਗੜ੍ਹਦੀਵਾਲ ਕਿਤੇ ਪਹਾੜੀ ਇਲਾਕੇ ਨਾਲੋਂ ਘੱਟ ਆ।
ਉਧਰ ਗੱਡੀ ਉਹਦੀ ਪਈ ਆ।
ਇਹਨਾਂ ਨੂੰ ਪੁੱਛ ਕੇ ਲੈ ਲਓ ਸੰਤਰੇ ਦਿੰਦੇ ਤਾਂ।
ਹੈਂ,
ਪੁੱਛ ਕੇ ਲੈ ਲਓ ਇਹਨਾਂ ਸੰਤਰੇ ਦਿੰਦੇ ਤਾਂ।
ਆਹ ਦੇਖੋ ਸੰਤਰੇ ਤੋੜਨ ਦੇ ਨਾ ਇਹ। ਸਾਡੀ ਵੀ ਗੱਡੀ ਸੰਤਰੇ ਲੈਣੀ ਆਈ, ਇਹਨਾਂ ਨੂੰ ਕੀ ਪਤਾ। ਹਾਂ ਬਹੁਤ ਜੀ,
ਤੇ ਖੱਟੇ ਨਿਕਲੇ ਵਿੱਚੋਂ ਸੰਤਰੇ।
ਦੇਖੋ ਉਹਦੇ ਪਿੱਛੇ ਕਿਤੇ ਆਣਾ।
ਫੇਰ ਕੀ ਕੁਛ ਵੀ ਨਹੀਂ।
ਤੇ
ਖੱਟੇ
ਤੇ ਕਹਿੰਦਾ ਆ ਇਹਨਾਂ ਦਾ ਫੇਰ ਲੱਗਦਾ।
ਐਵੇਂ ਕੁੱਤੇ ਆ ਪੁੱਤ, ਐਵੇਂ ਕੁੱਤੇ ਨਹੀਂ ਪੁੱਤ, ਨੋ।
ਟੱਟੀ ਟੱਟੀ
ਦੀਦੀ ਦੇਖੋ ਬਾਹਰ ਨੂੰ ਮੂੰਹ ਕੱਢ ਕੇ ਬੈਠੇ।
ਮਾਰ ਦੇ ਕਿਤੇ ਮਗਰ
ਹੁਣ ਅੱਗੇ ਗੱਡੀ ਆਂਦੀ ਪਈ।
ਮੋਰ ਮੋਰ।
ਤੇ ਚੜ੍ਹਦੀ ਆ ਸਾਈਡ ਤੇ
ਮੋਰ ਇੱਧਰ ਬਹੁਤ ਸੋਹਣੀਆਂ ਲੋਕੇਸ਼ਨ ਆ, ਮੈਨੂੰ ਤਾਂ ਬਹੁਤ ਸੋਹਣਾ ਲੱਗਦਾ।
ਪਾਪਾ ਪਾਪਾ ਮੋਰ।
ਏਦਾਂ ਹੈ ਕਿ ਜ਼ਿਆਦਾ ਇੱਧਰ ਨੂੰ ਆਉਣਾ ਔਖਾ ਆ, ਬਟ ਆਹ ਦੇਖੋ ਤੁਸੀਂ।
ਆਏਗੀ ਇੱਥੇ।
ਵੀ ਕੋ ਮੋੜ ਲਾ, ਇੱਥੇ ਨੂੰ ਚਲੀਏ ਹੁਣ।
ਪਾਪਾ ਪਾਪਾ ਮੋਰ।
ਕਹਿੰਦੇ ਗੱਡੀ ਦੇ ਵਿੱਚ ਸੰਤਰਾ ਆਇਆ ਜਾਂ ਚੱਕ ਕੇ ਲਿਆ, ਤੇ ਇਹਨਾਂ ਨਹੀਂ ਪਤਾ ਕਿ ਇਹ ਸੰਤਰੀ ਆ। ਨਹੀਂ, ਇਹ ਕੀ ਸੀਗਾ? ਆ ਕੀ? ਤੇ ਕਹਿੰਦੇ ਸੰਤਰਾ ਪਿਆ ਉੱਥੇ, ਆ ਦੇਖਿਓ।
ਸੁੱਕੇ ਆ।
ਮੰਮੀ ਚਲਾਣਾ ਨਹੀਂ ਆਉਂਦਾ।
ਮੋਰ ਨੂੰ ਦਿਖਦੇ ਨਹੀਂ ਸੀ।
ਮੰਮੀ ਚਲਾਣਾ।
आप सभी लोग देख सकते हो जहां पर वीडियो की तैयारी चल रही है बाहर, वो देखो।
ਚੰਗਾ ਜੱਟਾ ਮਾੜੇ ਦੇ ਨਾਲ ਮਾੜਾ ਵੇ, ਤੂੰ ਚੰਗੇ ਦੇ ਨਾਲ ਚੰਗਾ ਜੱਟਾ। ਉਹ ਕਰਦਾ ਯਾਰ ਏ ਵੇ ਕੋਈ ਛੱਡ ਜੂਗਾ, ਉਹ ਬੱਕਰੇ ਫਿਰੇ ਬੁਲਾਉਂਦਾ ਵੇ ਕੋਈ ਵੱਢ ਜੂਗਾ, ਉਹ ਕੰਡਾ ਕੱਢਣ ਨੂੰ ਕੁੱਤੇ ਵੇ ਕੋਈ ਕੱਢ ਜੂਗਾ, ਉਹ ਬੱਕਰੇ ਫਿਰੇ ਬੁਲਾਉਂਦਾ ਵੇ ਕੋਈ ਵੱਢ ਜੂਗਾ। ਸਹੀ ਬਣੀ।
आपने शूटिंग बहुत अच्छी की है, आप क्या कहना चाहते हो दर्शकों को? Ma'am ma'am ma'am, autograph ma'am, please एक मिनट दे दीजिए। लो जी दोस्तों, जहाँ पर वीडियो शूट हो रहा है और मैं भी जहाँ पर देखने के लिए आया था और मम्मी मेरी भी देख रही है इनको और प्रीत भी सीख रही है, वीडियो शूट के लिए तैयारी कर रही है।
ਸ਼ੂਟ ਕਰਨੀ।
ਮੈਂ ਤੁਹਾਡੀ ਉਹਨਾਂ ਟਾਈਮ ਕੋਈ ਗੱਲ ਨਹੀਂ ਸੁਣਨੀ।
और ਮੇਰਾ ਬੁੱਗਾ।
ਅੱਧਾ ਭਾਅ ਤਾਂ ਮਿੱਟੀ ਦਾ ਹੀ ਆ।
ਆ ਦੇ ਦੱਦੀ ਜੀ, ਚੱਲ ਚਲਾ ਲਾ, ਚਲਾ ਲਾ। ਕਿੱਦਾਂ ਮੰਮੀ?
ਉਹ ਮਿੱਟੀ ਅੱਧਾ ਕਿਲੋ।
ਗੱਡੀ ਲਾਈ ਦੇ ਤਾਂ ਕਿੱਥੇ ਮਾੜਾ ਜਿਹਾ ਫਰਕ ਰਹਿ ਗਿਆ।
ਉੱਥੇ ਲਾ ਦੇ।
ਹੈ?
ਇਹਦੇ ਤੋਂ ਮਨ ਭਰ ਗਿਆ ਮੇਰਾ।
ਕਿਤੋਂ ਕਿਤੋਂ ਮਨ ਭਰ ਗਿਆ? ਮੇਰੇ ਤੋਂ?
ਮੇਰਾ ਨੀ।
ਮਿੱਟੀ, ਚੁੱਲ੍ਹੇ ਦੀ ਮਿੱਟੀ ਤੋਂ ਮਨ ਭਰ ਗਿਆ। ਸ਼ੁਕਰ ਆ ਕਿ ਤੈਨੂੰ ਮੰਮੀ ਕਿਹਾ। ਇਹ ਤਾਂ ਮਿੱਟੀ ਨੂੰ ਖਾਂਦੀ ਉਹ। ਮੰਮੀ, ਮੰਮੀ ਦੇਖ, ਮੰਮੀ, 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 ਮੰਮੀ ਦੇਖ।
ਮੈਂ ਨੀ ਖਾਣ ਲੱਗੀ, ਮੈਂ ਦੇਖਦੀ।
ਦੇਖਣਾ ਕੀ ਇਹਦੇ ਚ ਖਾਣ, ਇਹ ਕੀ ਮਤਲਬ? ਖਾਣੀ ਤੁਸੀਂ ਮਿੱਟੀ ਖਾਣੋਂ ਨਾ ਹਟਿਓ, ਉਹ ਵੀ ਤੁਹਾਡੇ ਪਿੱਛੇ ਲੱਗ ਕੇ ਖਾਂਦੀ ਆ ਫਿਰ ਦੁਬਾਰਾ।
ਮੈਂ ਨਹੀਂ ਖਾਂਦੀ।
ਹੋਰ ਕੀ ਖਾਂਦੀ ਉਹ? ਅੱਗ ਬਾਲਣ ਲੱਗੀ। ਚਲੋ ਜੀ, ਦੂਜੇ ਗਾਣੇ ਦੀ ਸ਼ੂਟਿੰਗ ਹੋ ਰਹੀ ਆ। ਉਹ ਜੀ ਇੱਧਰ ਵੀਡੀਓ ਸ਼ੂਟ ਫੇਰ ਹੋਣ ਲੱਗ ਪਈ ਹੈ ਜੀ ਦੁਬਾਰਾ। ਉਹ ਗਾਣਾ ਭੁੱਲ ਗਿਆ।
ਬਿੱਕੂ ਆਪਣੇ ਕੋਲ ਲਾ, ਮੇਰੀ ਆਵਾਜ਼ ਨਹੀਂ ਸੁਣਦੀ।
ਗਾਣਾ ਭੁੱਲ ਗਿਆ। ਵੱਢ ਜੂੰਗਾ ਕੋਈ ਵੱਢ ਜੂੰਗਾ।
ਮੈਂ ਕਹਿੰਦੀ ਆ, ਮੰਮੀ ਨੇ ਨਾ ਕੋਲੇ ਖਾਧੇ ਆ, ਠੀਕ ਆ? ਮੰਮੀ ਨੂੰ ਇਹ ਨਹੀਂ ਪਤਾ ਵੀ ਤੁਹਾਨੂੰ ਮੈਂ ਦੱਸਤਾ। ਮੰਮੀ ਨੇ ਨਾ ਪਾਣੀ ਪੀ ਲਿਆ, ਮੰਮੀ ਨੇ ਪਾਣੀ ਪੀ ਲਿਆ।
ਚੱਲ ਚੱਲ।
ਮੰਮੀ ਦੇ ਮੂੰਹ 'ਚ।
ਚੱਲ ਚੱਲ, ਹੁਣੀ ਮੈਂ ਲੱਭ ਪਾਉਂਦਾ। ਚੱਲ ਤੂੰ ਚੱਲ ਫੇ ਚੱਲ।
ਮੰਮੀ ਕਿੱਦਾਂ, ਠੀਕ ਆ?
ਅੱਖਾਂ 'ਚ ਪਾਣੀ ਕਿੱਦਾਂ ਆ ਗਿਆ?
ਮੰਮੀ ਦੀ ਅੱਖਾਂ 'ਚ ਵਿਚਾਰੀ ਦਾ ਪਾਣੀ ਆ ਗਿਆ ਹੈ।
ਹੈ?
ਆਹ ਦੇ ਆਹ ਦੀ ਕਰੀਮ ਲਾਈ।
ਅੱਛਾ, ਮੰਮੀ ਦੰਦਾਂ ਨੂੰ ਕੀ ਹੋਇਆ?
ਕੁਛ ਨੀ।
ਹੈ?
ਕਾਲਾ ਕਾਲਾ ਕੀ ਲੱਗਾ ਦੰਦਾਂ ਤੇ?
ਨਿਕਲ ਗਏ।
ਕੁਝ ਲੱਗਾ।
ਉੱਪਰ ਦੀ ਪਾਣੀ ਪੀ ਲਿਆ।
ਦਿਖਾ ਜੀ, ਬਾਹਰ ਨੂੰ ਕੱਢੇ ਪਾਣੀ।
ਹਾਂ।
ਆ।
ਆਏ ਹਾਏ, ਮਿੱਟੀ ਖਾਧੀ ਹੈ।
ਇਹਨੇ ਪਿਆ ਖਾਣਾ।
ਹਾਂ, ਮੈਂ ਕੁਛ ਨਹੀਂ ਕਿਹਾ।
ਕਹਿੰਦੀ ਕਹਿੰਦੀ ਮੈਂ ਛੱਡ ਦਿੱਤੀ, ਤੂੰ ਖਾ ਮੰਮੀ।
ਮੈਂ ਨਹੀਂ ਕਿਹਾ, ਮੰਮੀ ਕਹਿੰਦੀ ਮੇਰਾ ਜੀ ਕਰਦਾ, ਮੈਂ ਵੀ ਦਸਾਂ ਦੀ ਲੈ ਕੇ ਜਾਣੀ ਆ ਹੁਣ।
ਜੋ ਮਰਜ਼ੀ ਕਰੋ ਭਰਾਵਾ।
ਨਾ।
ਮੰਮੀ ਨੇ ਛੱਡਣੀ ਆ, ਮੰਮੀ ਨੂੰ ਪਤਾ ਹੁਣ ਮੰਮੀ ਛੱਡ।
ਇਹਦੇ ਨਾਲ ਖਾ ਲੈਂਦੀ ਸੀ।
ਹੂੰ। ਦੇਖੋ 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 ਦੇਖੋ, ਫੇਰ ਸ਼ੂਟਿੰਗ ਆਉਂਦੀ। ਉਹ ਦੇਖੋ ਤੁਸੀਂ, ਆਂਟੀ ਹੈਗੀ ਵਿੱਚ ਉਹਦੇ। ਸ਼ੂਟਿੰਗ ਆਉਂਦੀ। ਆਂਟੀ ਤੁਸੀਂ ਕਿੱਥੇ ਫਸ ਗਏ? ਸ਼ੂਟਿੰਗ ਚੱਲਣ ਡਈ ਆ। ਮਾੜੇ ਦੇ ਨਾ ਮਾੜਾ ਜੱਟਾ ਆਰੇ। ਉਹ ਦੇਖੋ ਜੀ, ਉਹ ਦੇਖੋ ਸਾਰੇ ਜਾਣੇ।
ਇਹਨੂੰ ਸਾਵਾ। ਓਏ ਹੋਏ ਓਏ ਹੋਏ, ਉਹ ਦੇਖੋ, ਦੇਖੋ, ਦੇਖੋ। ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ। ਬੋਏ ਵੇ ਤੂੰ ਛੱਡ ਜੂੰਗਾ, ਬੱਕਰੇ ਫਿਰੇ ਬੁਲਾਉਂਦਾ ਵੇ ਕੋਈ ਛੱਡ ਜੂੰਗਾ, ਬੱਕਰੇ ਫਿਰੇ ਬੁਲਾਉਂਦਾ ਵੇ ਕੋਈ ਛੱਡ ਜੂੰਗਾ। ਦੇਖੋ, ਦੇਖੋ, ਕਰਾਟੇ ਖੇਡਦੀ ਆ।
ਬਿੱਕੂ 5 ਮਿੰਟ ਦਾ ਕਹਿੰਦਾ।
ਆ ਕੀ ਇੱਥੇ ਚੱਲਣ ਡਿਆ ਹੁਣ? ਆ ਕੀ ਕਰਦੀ ਮੰਮੀ? ਹੈਂ, ਇੱਥੋਂ ਕੀ ਲੱਭਦੀ ਹੁਣ?
ਮਟਰ।
ਇੱਥੇ ਕਿਹੜੇ ਮਟਰ ਆ?
ਬਹੁਤ ਵਿੱਚ ਹੋਏ ਆ।
ਇਹਦੇ ਮਟਰ ਲੱਗੇ ਆ ਖੇਤ 'ਚ।
ਆ ਬਾਥੂ ਦੇਖ ਤੂੰ ਕਿੰਨਾ ਸੋਹਣਾ ਆ। ਸਾਗ ਚ ਪਾਉਣ ਲਈ।
ਆਏ ਹਾਏ।
ਨਹੀਂ, ਉਦਾਂ ਕੇ ਦੇਖਦੀ
ਹਾਂ। ਆ ਗਈ। ਆ ਪ੍ਰੀਤੀ ਕੀ ਬਣੀ ਆ? ਓਏ ਆ ਗਈ। ਵਾਹ ਜੀ ਵਾਹ। ਹੈਂ?
ਕੈਮਰਾ ਉਧਰ ਨੂੰ ਕਰਕੇ ਦੇਖੋ। ਅਸਲੀ ਚਿਹਰਾ। ਤੁਹਾਡੇ ਦੰਦ ਖਰਗੋਸ਼ ਵਰਗੇ।
ਇਹਦੇ ਤਾਂ ਮੂਹਰਲੇ ਦੋ ਪਤਾ ਨਹੀਂ ਕੀ ਹੋਇਆ, ਪੀਲੇ ਹੋਏ ਆ। ਹਾਏ ਰੱਬਾ। ਮੰਮੀ ਕੀ ਲੱਭੀ ਜਾਂਦੀ ਆ? ਹੈਂ?
ਸਾਗ ਲਿਆਈ ਅੱਜ ਬਣਾਉਣ।
ਹਾਂ। ਹੈਂ? ਆਹ ਦੇਖੋ ਗੱਡੀ ਕਿੰਨੀ ਔਖੀ ਲਾਈ ਮੈਂ। ਅੰਨਾ ਕੁ ਫਰਕ ਰਹਿ ਗਿਆ, ਦੇਖੋ ਇੱਥੇ ਲਾਤੀ ਮੈਂ।
ਥੋੜੀ ਪੱਧਰੇ ਲਾਇਆ ਉੱਥੇ।
ਹੈਂ?
ਉੱਥੇ ਤੇ ਲਾਇਆ।
ਨਾ ਠੀਕ ਆ, ਇੱਥੇ ਵਧੀਆ ਆਰਾਮ ਨਾਲ ਤੇ ਗੱਡੀ ਲੰਘ ਸਕਦੀ ਜੇ ਕੱਢਣੀ ਹੋਵੇ ਤਾਂ ਕਿਸੇ ਨੇ। ਲੰਘ ਜਾਣੀ ਆ ਆਰਾਮ ਨਾਲ, ਸੌਖੀ ਲੰਘਦੀ ਗੱਡੀ ਇੱਥੋਂ ਆਰਾਮ ਨਾਲ, ਜਿੰਨੀ ਜਗ੍ਹਾ ਹੈਗੀ ਆ।
ਉਹ ਆ ਗੱਡੀ।
ਆਰਾਮ ਨਾਲ ਲੰਘ ਸਕਦੀ ਗੱਡੀ ਇੱਥੋਂ। ਭਾਈ ਲੰਘ ਜੂ ਗੱਡੀ? ਲੰਘ ਜੂਗੀ, ਮੈਂ ਕਹਿੰਦਾ ਆਰਾਮ ਨਾਲ ਲੰਘੂ। ਉਹ ਥੋੜੀ ਥੱਲੇ ਲਾਉਣੀ ਪੈਣੀ ਬਸ ਵੱਟ ਤੋਂ।
ਇੱਥੇ ਕੁ ਕਰਕੇ ਲਾ ਦੇ ਚਾਚੀ, ਆ ਚਾਚੀ।
ਉਹ ਯਾਰ ਮੰਮੀ ਲਾਇਨ ਤੋਂ ਲੱਗੀ, ਇੱਥੇ ਕਿਹੜਾ ਆਉਣਾ ਕਿਸੇ ਨੇ। ਕੀ ਕਰਦਾ?
ਗੱਡੀ ਦੇ ਹਾਰਨ ਮਾਰਦਾ, ਕਹਿੰਦਾ ਗੱਡੀ ਆਪਣੀ ਸਾਈਡ।
ਹਾਂ, ਅੱਛਾ।
ਕਹਿੰਦਾ ਮਾਮੂ।
ਸਹੀ ਬਣੀ ਨਹੀਂ ਤਾਂ ਉੱਧਰ ਬਣਾ ਲਾ,
ਮਾਮੂ ਕਹਿੰਦਾ।
ਸਹਿਜ ਕਹਿੰਦੀ ਆ।
ਆ ਲੈ।
ਦੇਖੀ, ਦੇਖੀ। ਪਰੇ ਹੋ ਮਾੜਾ ਜਿਹਾ। ਦੇ ਦੀ। ਇਹ ਨਹੀਂ ਕਰਨੀ ਪਰੇ ਹੁਣ ਮੈਂ, ਮਸੀਂ ਲਾਈ ਉਹ ਆ।
ਮੈਨੂੰ ਤੂੰ ਵੀ ਕਹਿ। ਤੂੰ ਬੋਲ। ਤੂੰ ਵੀ ਕਹਿ ਇਹਨਾਂ ਨੂੰ। ਕੀ ਹੋਇਆ? ਗੱਡੀ ਚ
ਬੋਲਿਆ ਕਿੱਦਾਂ? ਗੋਡੀ ਕਾਜੋ।
ਗੱਡੀ ਲਾਈ ਆ ਤੇ।
ਆ ਗਈ, ਆ ਗਈ। ਪੁੱਤ ਨਹੀਂ ਪੁੱਛੇ ਹੋਣੀ, ਮਸੀਂ ਲਾਈ ਉੱਥੇ ਗੱਡੀ ਮੈਂ, ਮੇਰੇ ਪੁੱਤ ਉੱਥੇ ਮਸੀਂ ਲਾਈ ਆ। ਅੰਦਰ ਚਲਾ ਲਓ, ਆਹ ਕਿੱਡਾ ਵਿਹੜਾ ਆ।
ਦੇ।
ਕਰਨਾ ਕੀ ਆ, ਮਸ਼ੀਨ ਆ ਜੀ। ਵਾਹਿਗੁਰੂ ਵਾਹਿਗੁਰੂ ਬੋਲ ਬੰਦਿਆ। ਆ ਦੇਖੀ ਚੱਲਦੀ, ਦੇਖਿਓ।
ਮਾਮਾ, ਗੱਡੀ ਕੱਢਾ ਇੱਧਰ।
ਉਹ ਕਿੰਨਾ ਰੌਲਾ ਪਾਉਂਦੇ ਆ ਇਹ ਬੱਚੇ।
ਮਾਮਾ।
ਆਹ ਚੱਲਦੀ ਨਾ ਮੈਂ। ਓਏ ਨਿਆਣਿਓ, ਆਹ ਕਰਦੇ ਆ।
ਮੰਮੀ ਫਿਲਮ ਦੇਖਦੇ ਪਏ ਸੀ। ਚੌਲਾਂ ਨੂੰ ਤਾਂ ਨਹੀਂ ਹੁਣ ਮਨ ਕਰਦਾ।
ਚੱਲਦੀ ਨੀ।
ਚੌਲਾਂ ਨੂੰ ਤਾਂ ਨਹੀਂ ਹੁਣ ਮਨ ਕਰਦਾ ਪਿਆ ਖਾਣ ਨੂੰ।
ਓਏ।
ਭੁੱਖ ਲੱਗੀ ਹੋਈ ਓ ਆ।
ਆਹ ਕੀ ਕਰਦੇ ਆ? ਅੰਦਰ ਚਲਾਓ ਗੱਡੀ, ਉਹਨੂੰ ਕਹਿ ਯਾਰ ਇਹਨਾਂ ਨੂੰ।
ਕਿੱਥੇ ਹੈ ਗੱਡੀ?
ਬਾਹਰ ਲੈ ਕੇ ਜਾਣੀ ਕਹਿੰਦੇ।
ਆ ਦੇ ਫੜ ਦੇ ਤੂੰ।
ਮੈਂ ਯਾਰ ਫੇਰ ਗੱਡੀ ਬੈਕ ਕਰਾਂ।
ਹੋਏ, ਆਹ ਦੇ ਕਿੱਦਾਂ ਦੀ ਹੋ ਗਈ ਉਂਗਲੀ।
ਹੋਰ ਸਾਰਾ ਸਰੀਰ ਹੀ ਅੰਦਰੋਂ ਹਿੱਲ ਗਿਆ।
ਇਹਨੂੰ ਸਹੀ ਕਰੋ ਤਾਂ, ਇਹਨੂੰ ਸਹੀ ਕਰੋ ਤਾਂ।
ਲਾਉਂਦੇ ਨਹੀਂ ਤੁਸੀਂ ਲਾਈ
ਬਾ ਮੇਰੀ ਉਂਗਲੀ ਨੀਲੀ ਹੋ ਗਈ ਭਾਜੀ ਆ ਭਾਈ, ਉਂਗਲੀ ਨੀਲੀ ਹੋ ਗਈ। ਸਾਰਾ ਸਰੀਰ ਹੀ ਕੰਬਿਆ ਮੇਰਾ ਥੱਲੇ ਤੱਕ।
ਇਹ ਪਿੱਛੇ ਨੂੰ ਡਿੱਗ ਗਏ ਇਹ। ਮੈਂ ਪਤਾ ਨਹੀਂ ਕੀ ਹੋ ਗਿਆ, ਮੈਂ ਤੇ ਜਾਣ ਕੇ ਕਰਦੇ ਕਿਤੇ।
ਲੈ, ਕਰੰਟ ਤੇ ਜਾਣ ਕੇ ਕਰਦਾ ਬੰਦਾ। ਮੇਰਾ ਹਜੇ ਵੀ ਹੱਥ ਉਹ ਹੋਣ ਡਿਆ ਆ। ਸਾਰਾ ਸਰੀਰ ਹੀ ਕੰਬ ਗਿਆ, ਮੇਰੀ ਬਾਂਹ ਹੀ ਦੁਖਣ ਲੱਗ ਪਈ ਆ।
ਔਖਾ ਹੀ ਆ। ਤੁਸੀਂ ਨਾ ਕਰਦੇ ਉਹਨੂੰ ਪੰਗੇ ਲੈਂਦੇ ਉਹਦੇ ਨਾਲ।
ਯਾਰ ਮੈਂ ਤਾਂ ਚਲਾਉਣ ਦਿਆ ਸੀ, ਮੈਂ ਕਿਹਾ ਚੱਲ ਬਾਬੇ ਵਾਲਾ ਚਲਾ ਲਵਾਂ, ਮੈਨੂੰ ਥੋੜਾ ਪਤਾ ਕਰੰਟ ਪੈਂਦਾ ਉਤੋਂ। ਯਾਰ ਮੇਰੀ ਉਂਗਲੀ ਦੁਖੀ ਜਾਂਦੀ ਪਈ ਆ ਬਹੁਤ ਜ਼ਿਆਦਾ, ਆਹ ਦਰਦ ਹੁੰਦੀ ਇੱਥੇ।
ਆਹ ਦੇ ਲੱਗੀ, ਆਹ ਦੇ, ਆਹ ਦੇ।
ਯਾਰ ਭਾਜੀ ਇਹ ਖਰਾਬ, ਇਹਨੂੰ ਲਾ ਦੇ ਯਾਰ, ਸੱਚੀ ਨਹੀਂ ਸਹੀ ਹੈਗੀ ਇਹ।
ਲਾ ਦਿੰਨੇ ਕੋਈ।
ਇਹ ਨਸੈਸ ਹੋ ਜੋ, ਉਹਨਾਂ ਨੂੰ ਵੀ ਨਾ ਹੱਥ ਲਾਉਂਦੇ ਹੋ ਹੁਣ।
ਅੱਜ ਤਾਂ ਮੇਰਾ ਕੰਮ ਹੋ ਜਾਣਾ ਹੀ, ਬਚ ਗਿਆ ਮੈਂ।
ਡਿੱਗੇ ਕਿੱਦਾਂ ਹਾਏ। ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ।
ਦਰਦ ਹੁੰਦੀ ਯਾਰ।
ਲੈ ਕੁੱਟਦਾ।
ਹੋਰ ਮੇਰੀ ਬਾਂਹ ਹੀ ਨਹੀਂ ਚੱਲਣ ਦੀ ਆ ਕਿ ਦਰਦ ਹੀ ਬੜੀ ਹੁੰਦੀ ਆ। ਸੌ ਰੱਬ ਦੀ ਬਹੁਤ ਦਰਦ ਹੁੰਦੀ, ਬਾਂਹ ਮੇਰੀ ਕੰਬਣ ਡਈ ਆ।
ਜਾ ਦਿਖਾਇਓ ਡਾਕਟਰ ਨੂੰ ਜਾ ਕੇ।
ਪਾਣੀ ਨਹੀਂ ਪੀਣਾ ਨਾ ਭਾਈ ਅਜੇ?
ਪਾਣੀ ਨਹੀਂ ਪੀਣਾ।
ਬਹੁਤ ਗੰਦੀ ਚੀਜ਼ ਆ ਕਰੰਟ ਯਾਰ। ਮੰਮੀ ਕਿੱਥੇ? ਮੰਮੀ ਨੂੰ ਪਤਾ ਹੀ ਨਹੀਂ ਕੁਝ, ਚੁੱਪਚਾਪ ਬੈਠੇ ਉਧਰ।
ਉਹਨਾਂ ਨੂੰ ਪਤਾ ਹੀ ਨਹੀਂ ਉਹ।
ਯਾਰ ਐਡੀ ਆਵਾਜ਼ ਨਿਕਲੀ ਤਾਂ ਪਤਾ ਹੀ ਨਹੀਂ ਕਹਿੰਦੇ, ਉਹ ਹੈ ਹੀ ਨਹੀਂ ਕੋਈ ਫਿਕਰ ਫਾਕਰ ਕਿਸੇ ਦੀ। ਤੇ ਲੱਭ ਪਈ।
ਇਹ ਦੰਦ ਵੀ ਕੱਢੀ ਜਾਂਦੇ ਵਿੱਚੋਂ, ਤੁਹਾਨੂੰ ਫਰਕ ਫੁਰਕ ਹੈਗਾ?
ਯਾਰ ਮੇਰੀ ਬਾਂਹ ਦੇ ਤਾਂ ਲਾਲ ਹੋਈ ਪਈ ਆ।
ਭਾਈ ਬੰਦ ਕਰਿਓ। ਉਹ ਕਾਹਤੋਂ ਰੋਂਦਾ ਸੀ?
ਗੱਡੀ ਚ ਨਹੀਂ ਬਹਿਣ ਦਿੰਦਾ।
ਬਹੁਤ ਜ਼ੋਰ ਨਾਲ ਕਰੰਟ ਪਿਆ ਮੈਨੂੰ ਇੱਥੋਂ, ਬਹੁਤ ਜ਼ੋਰ ਨਾਲ ਪਿਆ।
ਤੁਸੀਂ ਏਦਾਂ ਦੇ ਕੰਮ ਨਾ ਕਰਿਆ ਕਰੋ, ਮੈਨੂੰ ਨਹੀਂ ਚੰਗੇ ਲੱਗਦੇ।
ਇਹ ਕਰੰਟ ਮਾਰਦੀ ਤੁਹਾਡੀ ਮਸ਼ੀਨ ਤੇ ਵੀ।
ਐਵੇਂ।
ਮੈਨੂੰ ਥੋੜਾ ਪਤਾ ਹੀ ਕਰੰਟ ਪੈਂਦਾ, ਮੈਨੂੰ ਥੋੜਾ ਪਤਾ ਹੀ। ਮੈਂ ਸੌ ਰੱਬ ਦੀ ਮੈਨੂੰ ਬਹੁਤ ਜ਼ੋਰ ਨਾਲ ਚੱਕ ਕੇ ਮਾਰਿਆ, ਮੈਂ ਉੱਥੋਂ ਉੱਥੇ ਤੱਕ ਡਿੱਗਿਆ ਕੇ।
ਜੇ ਕੁਛ ਹੋ ਜਾਂਦਾ ਲੱਕੜੀ ਦਾ ਹੀ ਸ਼ੁਕਰ ਕਰ ਬੈੱਡ ਬਚਾ।
ਮੈਂ ਚੱਪਲ ਪਾਈ ਉਹ ਸੀ, ਮੈਂ ਤਾਂ ਡਿੱਗਿਆ ਬੜੀ ਜ਼ੋਰ ਨਾਲ, ਮੈਂ ਤਾਂ ਉੱਦਾਂ ਹੀ ਮੈਂ ਤਾਂ ਮੈਂ ਕਿਹਾ ਚੱਲਦਾ ਨਹੀਂ ਪਿਆ, ਮੈਨੂੰ ਕਿਹਾ ਹੀ ਨਹੀਂ।
ਡਿੱਗਿਆ ਇੰਨੀ ਜ਼ੋਰ
ਮੈਂ ਕਿੰਨਾ ਚਿਰ ਦਾ ਤਾਂ ਕਹੀ ਜਾਂਦਾ, ਮੈਂ ਕਿਹਾ ਚੱਲਦਾ ਨਹੀਂ, ਚੱਲਦਾ ਨਹੀਂ। ਕਹੀ ਕਹਿੰਦੀ ਉੱਧਰ ਚੱਲਦਾ, ਉੱਧਰ ਚੱਲਦਾ, ਮੈਨੂੰ ਥੋੜਾ ਪਤਾ ਕਰੰਟ ਮਾਰਦਾ ਉਹ।
ਇਹ ਤਾਂ ਉੱਦੇ ਪਈ ਇੱਥੇ ਖੇਡਣ ਡਏ।
ਤਾਰ ਵਾਰ ਆਈ ਆ ਉਹਦੀ, ਉੱਤੋਂ ਕਰੰਟ ਪਿਆ ਮੈਨੂੰ।
ਤਾਰ ਆ ਬਾਹਰ ਆਈ ਉਹਦੀ।
ਉਹ ਕਰੰਟ ਨਹੀਂ ਮਾਰਦੀ ਇਹ।
ਮਾਮਾ, ਵੀਰ ਮੈਨੂੰ ਗੱਡੀ ਨਹੀਂ ਬਹਿਣ ਦਿੰਦਾ।
ਤਾਰ ਵੀ ਕਰੰਟ ਵਾਲੀ ਆ ਉਹ। ਤੂੰ ਹੀ ਉਹਨੂੰ ਕਾਹਤੇ ਲਾਇਆ? ਉਹਨੂੰ ਬੰਦ ਕਰੋ ਤਾਂ।
ਮੈਂ ਲਾਉਂਦੀ ਇੱਥੋਂ ਕਰੰਟ ਆ ਰਿਹਾ ਆ ਤਾਰ।
ਇੱਥੋਂ ਪਿਆ ਕਰੰਟ ਆ ਉਹ। ਸਿੱਧਾ ਕਰੰਟ ਬਿਜਲੀ ਦਾ ਆਉਂਦਾ ਸਿੱਧਾ ਪੂਰਾ।
ਹੋ ਗਿਆ ਲਾਈ ਤੇ ਲਾਈ।
ਇਹਨੂੰ ਸਿੱਟੋ ਫੇਰ।
ਮੇਰੀ ਮੰਮੀ ਅੰਦਰ ਬਾਂਹ ਸਾਰੀ ਕੰਬ ਗਈ ਆ, ਦੁਖਦੀ ਪਈ ਆ ਤੇ।
ਦੇਸੀ ਘੇ ਦੇ ਹੁਣ ਉਹਨੂੰ ਪੀਣ ਨੂੰ ਦੁੱਧ ਚ।
ਸਾਰੀ ਦੁਖਦੀ ਪਈ ਆ।
ਮੈਨੂੰ ਗੱਡੀ ਨਾਨੀ।
ਮਜ਼ਾਕ ਨਹੀਂ ਕਰਦਾ, ਮੇਰੀ ਸਾਰੀ ਦੁਖਦੀ ਪਈ ਬਾਂਹ। ਇੰਨੀ ਜ਼ੋਰ ਨਾਲ ਕਰੰਟ।
ਨਹੀਂ, ਦੇਸੀ ਘੇ ਦੁੱਧ ਚ ਪਾ ਕੇ ਪੀ ਲੈ।
ਪੀਣਾ ਪੈਣਾ, ਮੇਰੀ ਬਾਂਹ ਸੱਚੀ ਦੁਖਦੀ ਪਈ ਆ, ਉਂਗਲ ਤੋਂ ਪਿਆ।
ਚੱਲੀਏ ਮੈਂ ਉੱਥੇ ਚੱਲੀਏ ਡਾਕਟਰ ਤੋਂ।
ਨਾ, ਡਾਕਟਰ ਤੋਂ ਕੀ ਕਰਨਾ?
ਡਾਕਟਰ ਤੋਂ ਥੋੜੀ ਜਾਣਾ।
ਵੀਰ ਗੱਡੀ ਥੋੜੀ
ਇਹਨੂੰ ਪਾਣੀ ਨਹੀਂ ਦੇਣਾ।
ਉਹ ਯਾਰ ਪੁੱਤ, ਮੇਰੀ ਬਾਂਹ ਦੁਖਦੀ ਪਈ।
ਕਰੰਟ ਪੈ ਗਿਆ ਮਾਮੇ ਤੇਰੇ ਨੂੰ। ਆਹ ਤੁਹਾਡੀ ਮਸ਼ੀਨ ਜਿਹੀ।
ਮੇਰੀ ਗੱਡੀ ਨਹੀਂ ਬਹਿਣ ਦਿੰਦਾ ਮੈਨੂੰ ਤਾਂ।
ਉਹ ਕਰਦਾ ਹੀ ਗੋਪੀ।
ਕੀ ਆ? ਕੀ ਹੋਇਆ ਇੱਥੇ? ਮੇਰੀ ਬਾਂਹ ਦੁਖਣ ਦੀ, ਤੈਨੂੰ ਆਪਣੀ ਪਈ ਉਹ ਆ।
ਉਹ ਮੈਨੂੰ ਲੱਗਾ ਕਿਤੇ ਕੁਝ ਹੈਗਾ ਆ।
ਕੀ ਆ?
ਜਿੱਦਾਂ ਜੂੰ ਹੁੰਦੀ।
ਹੈ?
ਜੂੰ ਜਾਂ।
ਕਿਹੜੀ ਜੂੰ ਆ?
ਕੁਝ ਹੈਗਾ ਤਾਂ ਨਹੀਂ ਨਾ?
ਨਹੀਂ, ਨਹੀਂ।
ਹਾਏ ਮੈਨੂੰ ਡਰ ਲੱਗ ਗਿਆ। ਸੱਚੀ ਮੈਨੂੰ ਡਰ ਲੱਗਾ।
ਹੈਂ?
ਸੱਚੀ ਮੈਨੂੰ ਡਰ ਲੱਗਾ, ਮੇਰੇ ਇੱਥੋਂ ਨਾ
ਕਹਿੰਦੀ ਗੱਲ ਜੂੰ ਜਾ। ਮੰਮੀ, ਬਹੁਤ ਗੰਦਾ ਕਰੰਟ ਹੋਇਆ। ਮੰਮੀ, ਨਿਆਣਾ ਕੋਈ ਲਾ ਦੋ ਮਸ਼ੀਨ ਨੂੰ ਫੇਰ, ਜਿੱਦਾਂ ਇਹ ਬੋਰਡ ਤੇ ਲਾਇਆ ਹੁੰਦਾ ਇਹਨਾਂ ਨੇ। ਮੰਮੀ, ਮੇਰਾ ਸਰੀਰ ਅੰਦਰੋਂ ਸਾਰਾ ਦਿਲ ਤੱਕ ਅੰਦਰੋਂ ਨਾ ਮੈਨੂੰ ਹੋਰ ਤਰ੍ਹਾਂ ਹੋਈ ਆ। ਕਾਂਬਾ ਛੜਿਆ ਮੈਨੂੰ ਸਰੀਰ ਦਾ।
ਨਹੀਂ, ਅਸੀਂ ਨੀ ਲਾਈ ਦੀ।
ਉਹ ਕਹਿੰਦੀ ਲਾਈ ਹੀ ਨਹੀਂ।
ਕੱਢਣੀ ਕਿੱਥੋਂ, ਉੱਤੇ ਪਈ ਸੀ, ਮੈਂ ਉੱਤੇ ਦੇਖਣ ਲੱਗ ਪਿਆ, ਕਾਂਬਾ ਛੜਿਆ ਸਾਰਾ। ਬਹੁਤ ਜ਼ੋਰ ਨਾਲ ਬਾਂਹ ਹੀ ਹਿਲਾ ਸੁੱਟੀ ਸਾਰੀ ਮੇਰੀ।
ਅਸੀਂ ਨੀ ਲਾਈ ਦੀ ਇਹ।
ਸਾਰਾ ਮਾਸੀ ਮੇਰਾ ਸਰੀਰ ਹੀ ਹਿੱਲਿਆ, ਇੰਨੀ ਜ਼ੋਰ ਨਾਲ ਪਿਆ। ਚੱਕ ਕੇ ਤਾਂ ਬੈੱਡ ਤੇ ਮਾਰਿਆ ਮੈਨੂੰ, ਮੈਂ ਤਾਂ ਉੱਤੇ ਲੱਗਾ ਪਿਆ ਸੀਗਾ। ਚੱਪਲਾਂ ਪਾਈਆਂ ਸੀ ਰੱਬ ਵੱਲੋਂ ਹੀ ਮੈਂ।
ਗਰਮ ਕੱਪੜੇ ਆ ਯਾਰ ਇਹ।
ਬਾਂਹ ਮੇਰੀ ਦਾ ਹਾਲ ਕੀ ਕਰਤਾ ਇਹਨੇ ਆਹ ਦੇ।
ਇਹ ਪਤਾ ਕੀ ਕਰਨੇ ਆ?
ਇਹ ਕੀ ਕਰਨ ਨੂੰ ਕੱਢੇ ਇੱਧਰ?
ਇਹ ਰੱਖ ਦੇਣੇ ਵਿੱਚ ਗਰਮ ਕੱਪੜੇ।
ਰੰਗ ਹੀ ਉਡਾ ਸਿੱਟੇ ਕਰੰਟ ਨੇ।
ਤੇਰਾ ਤਾਰ ਤੇ, ਇਹਦੀ ਤਾਰ ਤੇ ਉਂਗਲੀ ਲੱਗੀ।
ਤਾਰ ਤੇ ਉਂਗਲ ਰੱਖੋਗੀ ਮੇਰੀ। ਇਹਨੇ ਚੱਕ ਕੇ ਬੜੀ ਜ਼ੋਰ ਨਾਲ ਮਾਰਿਆ।
ਤੈਨੂੰ ਨਹੀਂ ਪਤਾ, ਇਹ ਦੇਖਦਾ ਲਵਾਂ ਨਾਲ ਦੁਆਲੇ ਦਾ। ਇਹ ਤਾਂ ਨਿਆਣੇ ਉੱਦਾਂ ਹੀ ਚੱਕੀ ਫਿਰਦੇ ਆ ਕਹਿੰਦੇ।
ਨਿਆਣੇ ਮੰਮੀ, ਕਰੰਟ ਬਹੁਤ ਗੰਦਾ ਪਿਆ, ਸਹੁੰ ਰੱਬ ਦੀ, ਇੰਨੀ ਜ਼ੋਰ ਨਾਲ ਪਿਆ ਨਾ।
ਲਾਉਣ ਲੱਗ ਪਏ ਆ।
ਮੈਂ ਇੰਨੇ ਕਦੀ ਮੈਨੂੰ ਜ਼ੋਰ ਨਾਲ ਪਹਿਲੀ ਕੰਮ, ਮੈਨੂੰ ਉੱਥੋਂ ਝਟਕਾ ਇੱਥੇ ਤੱਕ ਵੱਜਾ ਕੇ।
ਡਿੱਗੇ ਬਹੁਤ ਜ਼ੋਰ ਦੀ।
ਉਦਣ ਵੀ ਇਹਨੂੰ ਘਰ ਵੀ ਪਿਆ।
ਉਹ ਤਾਂ ਕੁਛ ਵੀ ਨਹੀਂ ਸੀ, ਉਹ ਤਾਂ 19, ਮੈਂ ਕਿਹਾ ਇੱਕ ਅੱਧਾ ਪਰਸੈਂਟ ਨਹੀਂ ਜਿਹੜਾ ਆ ਪਿਆ ਨਾ ਮੈਨੂੰ, ਮੇਰਾ ਸਰੀਰ ਅੰਦਰੋਂ ਸਾਰਾ ਹੀ ਕੰਬਿਆ।
ਤਾਰ ਦੇ ਉਂਗਲ ਪੂਰੀ ਲੱਗ ਗਈ ਨਾ।
ਕਰੰਟ ਵੀ ਸਿੱਧਾ ਹੀ ਸਿੱਧਾ ਹੀ ਆਉਂਦਾ, ਫੁੱਲ ਕਰੰਟ ਉਹ ਤਾਰ ਦੇ ਵਿੱਚ।
ਇਹ ਨਿਆਣਾ ਨਾ ਏਦਾਂ ਲਾ ਕੇ ਬਹਿ ਜੀ ਇਹਨਾਂ ਦਾ।
ਮੇਰਾ ਸਰੀਰ ਸਾਰਾ ਹੀ ਕੰਬ ਗਿਆ, ਸਾਰਾ ਹੀ, ਸਾਰਾ ਸਰੀਰ ਟੁੱਟਾ ਟੁੱਟਾ ਕੰਬਿਆ।
ਰੱਖ ਦੋ ਹੁਣ ਉਹਨਾਂ ਨੂੰ।
ਨਾ, ਮੈਂ ਕਿਹਾ ਸਿੱਟ ਦੇ ਜੇ ਨਹੀਂ।
ਸਿੱਟ ਦੋ, ਨਹੀਂ ਸਹੀ ਹੈਗੀ ਉਹ।
ਹਾਏ, ਮੇਰਾ ਸਿਰ ਕੰਬਣ ਲੱਗ ਗਿਆ ਦੇਖ ਕੇ, ਸੁਣ ਕੇ।
ਮੇਰੀ ਬਾਂਹ ਹਜੇ ਵੀ ਆ ਹਜੇ ਵੀ ਮੇਰੀ ਦੁਖਣ ਡਈ ਯਾਰ ਸਾਰੀ।
ਏਦਾਂ ਏਦਾਂ ਹੀ ਡਿੱਗ ਗਿਆ ਪਿੱਛੇ।
ਆ ਮਾੜੀ ਜਿਹੀ ਤੇਲ ਤੂਲ ਲਾ ਦੋ ਯਾਰ, ਮੈਨੂੰ ਝੱਸ ਦੋ ਮਾੜੀ ਜਿਹੀ। ਦਰਦ ਹੀ ਬਹੁਤ ਹੋਣ ਡਈ ਆ।
ਦੇਸੀ ਘੇ ਲੈ ਲਾ ਉੱਥੋਂ ਉਹਨਾਂ ਚ।
ਬਹੁਤ ਦਰਦ ਹੁੰਦੀ, ਬਹੁਤ ਜ਼ਿਆਦਾ ਹੁੰਦੀ, ਨਾੜਾਂ ਦੇ ਵਿੱਚ ਅੰਦਰੋਂ ਦਰਦ ਹੁੰਦੀ ਬਾਂਹ ਦੇ।
ਵੀ ਦੇਸੀ ਘੇ ਲੈ।
ਮੈਨੂੰ ਤਾਂ ਡਰਾ ਹੀ ਸੁੱਟਿਆ। ਕਰੰਟ ਪਤਾ ਕਿੰਨਾ ਗੰਦਾ ਆ?
ਬਹੁਤ ਜ਼ੋਰ ਨਾਲ ਪਿਆ।
ਸਭ ਤੋਂ ਚੀਜ਼ ਇਹੀ ਗੰਦੀ ਆ। ਧਿਆਨ ਨਾਲ ਕਰਿਆ ਕਰੋ ਕੁਛ ਵੀ ਕੰਮ।
ਖੂਨ ਮੇਰਾ ਅੰਦਰੋਂ ਪਤਾ ਕਿੱਦਾਂ ਹਿੱਲਿਆ ਜਾ ਕੇ ਸਾਰਾ, ਜਿੱਦਾਂ ਕਰੰਟ ਪਿਆ। ਬਾਹਾਂ ਨਾੜਾਂ ਦੇ ਤਾਂ ਕਿੱਦਾਂ ਖੁੱਲ੍ਹ ਗਈਆਂ ਅੰਦਰੋਂ। ਕਰੰਟ ਇੰਨੀ ਜ਼ੋਰ ਨਾਲ ਪਿਆ, ਮੈਨੂੰ ਪਤਾ ਕੀ ਹਾਲ ਹੋਇਆ। ਆ ਦੇ ਤਾ ਦੂਜੀ ਬਾਂਹ ਦੇ ਤਾ, ਬਾਂਹ ਦੀ ਨਾੜਾਂ ਦੇਖ। ਆਹ ਦੀਆਂ ਹੈਗੀਆਂ ਉੱਪਰ। ਆਹ ਦੇ। ਹੱਥ ਤੇ ਉਂਗਲ ਆ, ਉਂਗਲ ਤੇ ਪਿਆ ਇਹ ਵਾਲੀ, ਆਹ ਦੇ। ਬਹੁਤ ਗੰਦਾ ਯਾਰ, ਉਂਗਲ ਥੱਲੇ ਦੁਖਦੀ ਵੀ ਪਈ ਆ। ਆਹ ਦੇ, ਆਹ ਦੇ। ਦੇਖੋ।
ਆ ਵੀ ਲੱਗਾ ਆ ਇੱਥੇ ਵੀ।
ਆਹ ਦੇ, ਆਹ ਦੇ ਤਾਂਪੜਾ ਜਿਹਾ ਲੱਗਾ ਉਹਦਾ।
ਇਹ ਕੀ ਲੱਗਾ ਆ?
ਉੱਥੋਂ ਹੀ ਹੋਇਆ, ਦੋਨੇ ਤਾਰ ਤੇ ਹੋਇਆ।
ਆਹ ਕੀ ਹੋ ਗਿਆ ਤੁਹਾਡੇ?
ਤਾਰ ਵੱਡੀ ਸੀਗੀ ਉਹ।
ਔਖਾ ਹੀ ਆ ਤੁਹਾਡਾ। ਤੁਸੀਂ ਨਾ ਏਦਾਂ ਦੇ ਕੰਮ ਕਰਿਆ।
ਕੀ ਆ ਇਹਨਾਂ ਨੂੰ?
ਕਿਹੜਾ ਆ?
ਇਹਦੇ ਅੰਦਰ ਦਾ ਦਿਖਾ ਦੇ ਕਿੱਦਾਂ ਦੀਆਂ। LED ਸਿੱਧੀ ਥੋੜ੍ਹਾ ਚੱਲਣੀ ਆ।
ਕੱਢ ਲਈ।
ਨਹੀਂ ਸੇ, ਉਹੀ ਹੈ ਨਹੀਂ, ਦੂਜੀ ਚੀਜ਼ ਨਹੀਂ ਹੈਗੀ ਕੱਢਣ ਦੀ।
ਪਕਾ ਤਾਂ ਲੈਂਦੀ ਕੱਚੀਆਂ। ਉਬਾਲਾ ਲਾਉਣਾ ਸੀ 10-15 ਮਿੰਟ।
ਸੜੀ ਜਾਂਦਾ ਸੀ।
ਹੈਂ, ਇਹ ਕਾਹਦੇ? ਇਹ ਵੀ ਹੈਂ।
ਪਤਾ ਨਹੀਂ ਮੈਨੂੰ।
ਆਏ ਪਾਪਾ।
ਹੈਂ? ਕੀ ਆ? ਓਏ।
ਗੰਦਾ ਬੱਚਾ।
ਮੋਢਿਆਂ ਤੇ ਸੇਵੀਆਂ ਰੱਖ ਕੇ ਖਾਂਦੇ ਆ।
ਏਦਾਂ ਕਰੋ।
ਉਹਦਾ ਸਵਾਦ ਆ। ਖਾਵਾਂ ਮੈਂ?
ਕਰੋ, ਕੱਲੀਆਂ ਕੱਲੀਆਂ ਸੇਵੀਆਂ ਨੂੰ ਨਾ ਉਹ ਬਾਲੋ।
ਧੁੱਪੇ ਰੱਖ ਦੋ।